ਸਿਲੰਡਰ ਦੇਣ ਆਇਆ ਸੀਗਾ।
ਸਿਲੰਡਰ ਦੀ ਸਪਲਾਈ ਦੇਣ ਆਏ ਸੀ?
ਹਾਂ, ਸਿਲੰਡਰ ਦੀ ਸਪਲਾਈ ਦੇਣ ਆਇਆ। ਸਿਲੰਡਰ ਦੇ ਸਪਲਾਈ ਦੇ ਦਿੱਤੀ। ਦੇ ਕੇ ਮੈਂ ਇੱਥੋਂ ਨਾਲ ਹੀ ਸਾਡਾ ਦਫ਼ਤਰ ਆ ਕੁਮਾਰ ਗੈਸ ਦਾ, ਉੱਥੇ ਮੈਂ ਹਿਸਾਬ ਦੇਣਾ ਸੀਗਾ। ਹਿਸਾਬ ਦੇਣ ਲਈ ਮੈਂ ਆਪਣਾ ਪਰਚੀਆਂ ਪੁਰਚੀਆਂ, ਪੈਸੇ ਪੂਸੇ ਇਕੱਠੇ ਕਰਦੇ, ਨਾਲ mobile ਦੇਖਿਆ ਤਾਂ mobile ਹੈ ਨਹੀਂ।
ਬੰਦੇ ਨੂੰ ਕਾਹਲੀ ਹੁੰਦੀ ਹੈ ਕਿ ਫਟਾਫਟ ਡਿਲੀਵਰੀ ਦੇਵਾਂ, ਮੋਹਰੇ ਜਾ ਕੇ ਮਾਲਕਾਂ ਨੂੰ ਹਿਸਾਬ ਵੀ ਦੇਣਾ, ਪਰ ਚੋਰ ਨਹੀਂ ਭੁੱਲੇ।
ਹਾਂ। ਨਹੀਂ,
ਅੱਛਾ, ਹਿਆ ਔਰ ਐਕਟਿਵ ਕਿੰਨੇ ਆ ਚੋਰ?
ਮੈਂ ਆਪ ਹੈਰਾਨ ਪਰੇਸ਼ਾਨ ਆ। ਇੱਕ ਮਿੰਟ ਲੱਗਾ, ਇੱਕ ਮਿੰਟ, ਇੱਕ ਮਿੰਟ ਤੋਂ ਜ਼ਿਆਦਾ ਵਕਵਾ ਨਹੀਂ ਲੱਗਾ ਹੈਗਾ।
ਇਹ ਚੋਰਾਂ ਨੂੰ ਕੋਈ ਕਾਲਾ ਇਲਮ ਵੀ ਆਉਂਦਾ ਕਿ ਪਤਾ ਲੱਗ ਜਾਂਦਾ ਕਿ ਕਿੱਥੇ?
ਇੱਕ
ਪੈ ਰਹੀ ਹੈ ਜੀ, ਚੋਰਾਂ ਆਪਣੀਆਂ ਸਰਗਰਮੀਆਂ ਦੇ ਉੱਤੇ ਹੋਏ ਪਏ ਆ ਜੀ। ਔਰ ਨਵੇਂ ਸ਼ਹਿਰ ਦੇ ਵਿੱਚ ਜਿੰਨੀਆਂ ਚੋਰੀਆਂ ਹੋ ਰਹੀਆਂ ਨੇ, ਤੁਹਾਡਾ PB32 channel ਦੇ ਉੱਤੇ ਉਦੋਂ ਉਹ ਸਾਗ ਦੀ ਮਸ਼ੀਨ ਲੈ ਗਿਆ, ਦੇਖ ਕੇ ਬਾਅਦ ਚੋਂ ਕਹਿੰਦਾ ਮੈਂ ਪੈਸੇ ਦੇ ਗਿਆ ਜੀ। ਉਹ ਕੀ ਸੀਗਾ?
ਕਹਿੰਦੇ ਜੀ ਅਸੀਂ ਸਹਿਜ ਸੁਭਾਅ ਲੱਗੇ।
ਉਹ ਦੇਖੋ, ਜੇ ਇਹਨਾਂ ਨੇ ਨਿਊਜ਼ ਨਾ ਦਿਖਾਈ ਹੁੰਦੀ ਸੂਰੀ ਸਾਹਿਬ ਨੇ, ਉਹ ਕਦੀ ਬੰਦੇ ਨੇ ਪੈਸੇ ਨਹੀਂ ਦੇਣ ਵਾਲੇ ਸੀਗੇ। ਮੇਰੇ ਵੱਲੋਂ ਮੈਂ ਇਨਾਮ ਦਊਂਗਾ ਜੀ ਇਹਨਾਂ ਨੂੰ ਫੋਨ ਦਿੰਦਾ ਬੰਦਾ 1100 ਰੁਪਏ ਦਾ, 1100 ਰੁਪਏ ਦਾ ਲਵਈਆ ਫਰਨੀਚਰ ਵੱਲੋਂ ਇਨਾਮ ਆ ਜੀ।
ਚਲੋ ਚਲੋ,
ਮੇਰਾ ਕੰਟੈਕਟ ਨੰਬਰ ਹੈਗਾ 78140 78140 17585।
ਇੱਧਰ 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 ਜੀ, ਇੱਧਰ।
ਸਤਿ ਸ਼੍ਰੀ ਅਕਾਲ। PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਬਾਰਾਦਰੀ ਦੇ ਬਿਲਕੁਲ ਨਜ਼ਦੀਕ ਮੌਜੂਦ ਹਾਂ। ਇਧਰਲੇ ਹੱਥ ਮੇਰੇ ਨਹਿਰੂ ਗੇਟ ਹੈ, ਸੱਜੇ ਹੱਥ, ਔਰ ਸਾਡੇ ਨਾਲ ਦਵਿੰਦਰ ਕੁਮਾਰ ਅੰਕਲ ਜੀ ਮੌਜੂਦ ਆ। ਅੱਜ ਇਹਨਾਂ ਨਾਲ ਵੀ ਚੋਰ ਇੱਕ ਘਟਨਾ ਕਰ ਗਿਆ। ਮੈਂ ਪਹਿਲਾਂ ਵੀ ਬੜੀ ਵਾਰ ਕਹਿ ਚੁੱਕਾ ਕਿ ਬੰਦਾ ਆਪਣਾ ਸਮਾਨ ਰੱਖ ਕੇ ਭੁੱਲ ਸਕਦਾ, ਅਸਲ ਮਾਲਕ ਸਮਾਨ ਰੱਖ ਕੇ ਭੁੱਲ ਸਕਦਾ, ਲੇਕਿਨ ਚੋਰ ਨਹੀਂ ਭੁੱਲਦੇ ਕਿਹੜੀ ਚੀਜ਼ ਕਿੱਥੇ ਪਈ ਆ। ਚੋਰ ਨਹੀਂ ਛੱਡਦੇ ਇੱਕ ਵੀ ਦਾ, ਚੋਰ ਇੱਕ ਵੀ ਦਿਨ ਸੁੱਕਾ ਨਹੀਂ ਜਾਣ ਦਿੰਦੇ, ਜਿਹਦੇ ਕਰਕੇ ਆਮ ਜਨਤਾ ਜਿਹੜੀ ਪਰੇਸ਼ਾਨ ਹੈ, ਹਤਾਸ਼ ਹੈ। ਬੜੀ ਵਾਰ ਅਪੀਲ ਕਰ ਚੁੱਕੇ ਆ ਕਿ ਥਾਂ ਥਾਂ ਤੇ ਕੈਮਰਾਜ਼ ਹੋਣੇ ਚਾਹੀਦੇ ਆ ਜਿਹਦਾ ਕੰਟਰੋਲ ਪੁਲਿਸ ਦੇ ਕੋਲ ਹੋਵੇ, ਪਰ ਆਮ ਜਨਤਾ ਜਿਹੜੀ ਹੈ ਉਹ ਹਤਾਸ਼ ਹੈ, ਉਹਨਾਂ ਨੂੰ ਥਾਂ ਥਾਂ ਠੋਕਰਾਂ ਖਾਣੀਆਂ ਪੈਂਦੀਆਂ। ਦਵਿੰਦਰ ਕੁਮਾਰ ਅੰਕਲ ਜੀ ਨਾਲ ਨੇ। ਅੰਕਲ ਜੀ, ਕੀ ਵਾਕਿਆ ਹੋਇਆ ਤੁਹਾਡੇ ਨਾਲ, ਸਮਝਾ ਦਿਓ।
ਮੈਂ 3 ਕੁ ਵਜੇ ਇੱਥੇ ਗੱਡੀ ਖੜੀ ਕੀਤੀ ਤੇ ਨਾਲੇ ਭਾਈ ਸਾਹਿਬ ਦੀ ਦੁਕਾਨ ਆ, ਸਿਲੰਡਰ ਦੇਣ ਆਇਆ ਸੀਗਾ।
ਸਿਲੰਡਰ ਦੀ ਸਪਲਾਈ ਦੇਣ ਆਏ ਸੀ?
ਹਾਂ, ਸਿਲੰਡਰ ਦੀ ਸਪਲਾਈ ਦੇਣ ਆਇਆ। ਸਿਲੰਡਰ ਦੇ ਸਪਲਾਈ ਦੇ ਦਿੱਤੀ। ਦੇ ਕੇ ਮੈਂ ਇੱਥੋਂ ਨਾਲ ਹੀ ਸਾਡਾ ਦਫ਼ਤਰ ਆ ਕੁਮਾਰ ਗੈਸ ਦਾ, ਉੱਥੇ ਮੈਂ ਹਿਸਾਬ ਦੇਣਾ ਸੀਗਾ। ਹਿਸਾਬ ਦੇਣ ਲਈ ਮੈਂ ਆਪਣਾ ਪਰਚੀਆਂ ਪੁਰਚੀਆਂ, ਪੈਸੇ ਪੂਸੇ ਇਕੱਠੇ ਕਰਦੇ, ਨਾਲ mobile ਦੇਖਿਆ ਤਾਂ mobile ਹੈ ਨਹੀਂ।
ਨਹੀਂ, ਦੇਖੋ, ਆਪਣੀ ਜਿਹੜੀ ਗੱਲ ਹੋਈ ਆ, ਤੁਸੀਂ ਦੱਸਿਆ ਕਿ ਜਿਹੜਾ ਉੱਥੋਂ ਥਾਣੇ ਤੋਂ ਟਰਨ ਕਰਦੇ ਆ, ਪਾਰਕਿੰਗ ਦੇ ਸਾਹਮਣੇ ਤੁਸੀਂ ਫੋਨ ਤੇ ਗੱਲ ਕਰ ਰਹੇ ਸੀ, ਉਹ ਉੱਥੋਂ ਮੇਰੇ ਖਿਆਲ 100 ਕੁ ਮੀਟਰ ਦੀ ਦੂਰੀ ਆ, ਤੁਸੀਂ ਆਪਣੀ ਛੋਟੇ ਹਾਥੀ ਗੱਡੀ ਵਿੱਚ ਬੈਠੇ ਸੀਗੇ, ਫੋਨ ਤੁਸੀਂ ਗੱਡੀ ਛੱਡ ਗਏ।
ਹਾਂ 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 ਹਾਂ, ਫੋਨ ਤੇ ਗੱਲ ਕਰ ਰਿਹਾ, ਫੋਨ ਆਇਆ ਮੈਨੂੰ ਕਿਸੇ ਦਾ। ਹਾਂਜੀ ਹਾਂਜੀ ਹਾਂਜੀ। ਫੋਨ ਗੱਡੀ 'ਚ ਛੱਡ ਗਿਆ ਮੈਂ ਇੱਥੇ ਇਹਨਾਂ ਨੂੰ ਸਿਲੰਡਰ ਦਾ ਨਾਲ ਹੀ।
ਹਾਂ, ਸਿਲੰਡਰ ਦੀ ਸਪਲਾਈ ਦੇਣ ਲੱਗੇ, ਫੋਨ ਗੱਡੀ ਛੱਡ ਗਏ।
ਮੁੜ
ਚਲੋ ਬੰਦਾ ਸੋਚਦਾ ਕਿ ਮੇਰੀ ਗੱਡੀ 'ਚ ਪਿਆ।
ਗੱਡੀ 'ਚ ਪਿਆ ਤੇ ਮੁੜ ਕੇ ਆਇਆ ਮੈਂ, ਤੇ ਮੁੜ ਕੇ ਮੈਂ ਉੱਥੇ ਜਾ ਕੇ ਦੇਖਿਆ, ਆਪਣੇ ਦਫ਼ਤਰ ਮੂਹਰੇ ਜਾ ਕੇ ਫੋਨ ਦੇਖਿਆ ਤਾਂ ਫੋਨ ਹੈ ਨਾ ਮੇਰੇ ਕੋਲ।
ਹਾਂ,
ਤਾਂ ਬਾਅਦ 'ਚ ਨੰਬਰ ਲਾਇਆ, ਸਵਿਚ ਆਫ ਆਵੇ ਫੋਨ ਦਾ।
ਦੇਖੋ, ਬੰਦੇ ਨੂੰ ਕਾਹਲੀ ਹੁੰਦੀ ਹੈ ਕਿ ਫਟਾਫਟ ਡਿਲੀਵਰੀ ਦੇਵਾਂ, ਮੋਹਰੇ ਜਾ ਕੇ ਮਾਲਕਾਂ ਨੂੰ ਹਿਸਾਬ ਵੀ ਦੇਣਾ, ਪਰ ਚੋਰ ਨਹੀਂ ਭੁੱਲੇ।
ਹਾਂ। ਨਹੀਂ,
ਅੱਛਾ, ਹਿਆ ਔਰ ਐਕਟਿਵ ਕਿੰਨੇ ਆ ਚੋਰ?
ਮੈਂ ਆਪ ਹੈਰਾਨ ਪਰੇਸ਼ਾਨ ਆ। ਇੱਕ ਮਿੰਟ ਲੱਗਾ, ਇੱਕ ਮਿੰਟ, ਇੱਕ ਮਿੰਟ ਤੋਂ ਜ਼ਿਆਦਾ ਵਕਵਾ ਨਹੀਂ ਲੱਗਾ ਹੈਗਾ।
ਇਹ ਚੋਰਾਂ ਨੂੰ ਕੋਈ ਕਾਲਾ ਇਲਮ ਵੀ ਆਉਂਦਾ ਕਿ ਪਤਾ ਲੱਗ ਜਾਂਦਾ ਕਿ ਕਿੱਥੇ
ਕਿਆ ਕਿਆ ਕਹਿ ਸਕਦੇ ਆ ਜੀ ਹੁਣ, ਇਹ ਤਾਂ ਇਹਨਾਂ ਚੋਰਾਂ ਨੂੰ ਪਤਾ ਹੋਊਗਾ ਜੀ।
ਬਈ ਉੱਥੇ ਚੀਜ਼ ਸੁੰਨੀ ਪਈ ਹੋਣੀ ਆ ਜਾਈਏ।
ਸਮਝ ਨਹੀਂ ਆਈ। ਇਹ ਤਾਂ ਮੈਨੂੰ ਤਾਂ ਜਦੋਂ ਬੰਦਾ ਦੇਖਦਾ ਹੀ ਹੁੰਦਾ ਪਿੱਛੇ।
ਜਿੰਨੀ ਦੇਰ ਧੁੰਦ ਪੈ ਰਹੀ ਹੈ ਜੀ, ਚੋਰਾਂ ਆਪਣੀਆਂ ਸਰਗਰਮੀਆਂ ਦੇ ਉੱਤੇ ਹੋਏ ਪਏ ਆ ਜੀ। ਔਰ ਨਵੇਂ ਸ਼ਹਿਰ ਦੇ ਵਿੱਚ ਜਿੰਨੀਆਂ ਚੋਰੀਆਂ ਹੋ ਰਹੀਆਂ ਨੇ, ਤੁਹਾਡਾ PB32 channel ਦੇ ਉੱਤੇ ਉਦੋਂ ਉਹ ਸਾਗ ਦੀ ਮਸ਼ੀਨ ਲੈ ਗਿਆ, ਦੇਖ ਕੇ ਬਾਅਦ ਚੋਂ ਕਹਿੰਦਾ ਮੈਂ ਪੈਸੇ ਦੇ ਗਿਆ ਜੀ। ਉਹ ਕੀ ਸੀਗਾ?
ਕਹਿੰਦੇ ਜੀ ਅਸੀਂ ਸਹਿਜ ਸੁਭਾਅ ਲੱਗੇ।
ਉਹ ਦੇਖੋ, ਜੇ ਇਹਨਾਂ ਨੇ ਨਿਊਜ਼ ਨਾ ਦਿਖਾਈ ਹੁੰਦੀ ਸੂਰੀ ਸਾਹਿਬ ਨੇ, ਉਹ ਕਦੀ ਬੰਦੇ ਨੇ ਪੈਸੇ ਨਹੀਂ ਦੇਣ ਵਾਲੇ ਸੀਗੇ।
ਅੱਛਾ, ਇਹ ਗੱਲ ਮੈਂ ਤਾਂ ਨਹੀਂ ਤੁਹਾਡੇ ਤੋਂ ਕਹਾ ਰਿਹਾ।
ਨਹੀਂ ਨਹੀਂ, ਤੁਸੀਂ ਨਹੀਂ ਕਹਾ ਰਹੇ, ਮੈਂ ਤੁਹਾਡੇ ਉੱਤੇ ਲਿਖਿਆ ਵੀ what is this. ਮੈਂ ਪਹਿਲਾਂ ਚੋਰੀ ਕਰ ਲਓ, ਫਿਰ ਜੇ ਤੁਸੀਂ ਪਕੜੇ ਗਏ ਹੋ ਤੇ ਤੁਸੀਂ ਕਹੋ ਜੀ ਮੈਂ ਪੈਸੇ ਦੇ ਰਿਹਾ ਵਾਂ। It's nonsense ਯਾਰ। ਪਲੀਜ਼ ਕਿਰਪਾ ਕਰਕੇ ਚੋਰ ਵੀ ਬਖਸ਼ੋ ਭਾਈ, ਲੋਕਾਂ ਨੂੰ ਵੀ ਜੀਣ ਦਿਓ। ਪਰ ਇਹ ਨਾ ਹੋਵੇ ਵੀ ਆਪਾਂ ਨਵੇਂ ਸ਼ਹਿਰ ਦਾ ਮਾਹੌਲ ਇੰਨਾ ਖਰਾਬ ਹੋ ਜਾਵੇ ਵੀ ਬੰਦੇ ਆਪਣਾ ਸ਼ਾਮ ਨੂੰ ਨਿਕਲਣਾ ਹੀ ਦੁੱਧਭਰ ਹੋ ਜਾਵੇ।
ਅੱਛਾ ਦੇਖੋ, ਅੰਕਲ ਉਹਨਾਂ ਦੀ ਗੱਲ ਕਰਦੇ ਆ। ਅੰਕਲ ਜੀ, ਤੁਹਾਡੀ ਆਪਣੀ ਗੱਡੀ ਆ ਕਿ ਤਨਖਾਹ ਤੇ ਕੰਮ ਕਰਦੇ ਹੋ ਤੁਸੀਂ?
ਆਪਣੀ ਗੱਡੀ ਹੈ ਮੇਰੀ।
ਚਲੋ ਫਿਰ ਵੀ ਬੰਦੇ ਦੇ ਬਹੁਤ ਖਰਚੇ ਹੁੰਦੇ ਆ, ਘਰ ਚਲਾਉਣਾ, ਪਰਿਵਾਰ ਚਲਾਉਣਾ ਬਹੁਤ ਔਖਾ।
ਇਹ ਤਾਂ ਥੋੜਾ ਟਾਈਮ ਹੋਇਆ ਸੀ ਫੋਨ ਨਵਾਂ ਲਿਆ ਇਹਨੂੰ, 23,000 ਦਾ ਫੋਨ ਲਿਆ ਸੀਗਾ ਅਜੇ।
ਆ ਦਿਖਾਓ, ਆ ਤੁਹਾਡੇ ਕੋਲ ਡੱਬਾ ਹੀ ਉਹਦਾ
ਆਹ ਡੱਬਾ ਆ
ਆਹ ਡੱਬਾ ਹੈ ਜੀ, ਇਹ ਇੱਕ ਮਿੰਟ, ਇੱਕ ਮਿੰਟ, ਆਹ ਡੱਬਾ ਜੀ ਓਪੋ ਦਾ।
ਡੱਬਾ ਵੀ ਹੈਗਾ ਜੀ,
ਓਪੋ ਦਾ।
ਤੇ ਤੁਹਾਡਾ ਜਿਹੜੀ ਸਿਮ ਹੁਣ ਚੱਲ ਰਹੀ ਹੈ
ਨਹੀਂ, ਸਿਮ ਨਹੀਂ ਚੱਲ ਰਿਹਾ, ਸਿਮ ਤਾਂ ਉਹਦੇ ਵਿੱਚ ਹੀ ਸੀਗੀ।
ਕਿੰਨੀ?
ਉਹਨੇ ਬੰਦ ਕਰਤਾ ਉਸੇ ਟਾਈਮ।
ਤੁਸੀਂ ਜਦੋਂ ਜਾ ਕੇ ਫੋਨ ਟਰਾਈ ਕੀਤਾ 5-7 10 ਮਿੰਟ ਬਾਅਦ ਫੋਨ ਉਸੇ ਵੇਲੇ ਬੰਦ ਸੀ,
ਹਾਂ, ਬੰਦ ਸੀਗਾ, ਸਵਿਚ ਆਫ ਆਉਂਦਾ ਸੀਗਾ।
ਉਹ ਨਾਲੇ ਬੰਦ ਕਰਤਾ ਉਹਨਾਂ ਨੇ।
ਸਵਿਚ ਆਫ ਆ ਰਿਹਾ ਸੀ। ਹੁਣ ਤੁਸੀਂ ਪੁਲਿਸ ਕੰਪਲੇਂਟ ਕਰਾਤੀ ਆ?
ਪੁਲਿਸ ਕੰਪਲੇਂਟ ਕਰਾਉਣ ਗਏ ਸੀ, ਉਹ ਕਹਿੰਦੇ ਸਵੇਰ ਨੂੰ ਆਇਆ, ਹੁਣ ਸਾਂਝ ਕੇਂਦਰ ਬੰਦ ਹੋ ਗਿਆ ਆ।
ਠੀਕ ਹੈ, ਚਲੋ ਉਮੀਦ ਕਰਦੇ ਆ, ਜਿਵੇਂ ਭਾਜੀ ਹੁਣੀ ਦੱਸਿਆ ਕਿ ਵੀਡੀਓ ਚੱਲਣ ਤੋਂ ਬਾਅਦ ਸਰਗਰਮੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ,
ਜਿਹੜੇ ਸਾਡੇ ਸਾਥੀ ਆ, ਜਿਹੜੀ ਸਾਡੀ ਗੌਰਮੈਂਟ ਆ ਬੈਠੀ ਦੇਖ ਰਹੀ ਆ, ਮਿੰਟ ਮਿੰਟ ਤੇ ਗੌਰ ਕਰ ਰਹੀ ਹੈ, ਇਹ ਸਾਥ ਦੇ ਦਿੰਦੇ ਆ।
ਆਪਣਾ ਨੰਬਰ ਦੱਸ ਦਿਓ,
ਤੁਸੀਂ ਤੁਹਾਡਾ ਓਪੋ ਦਾ ਫੋਨ ਹੈ, ਉਹਦਾ ਕਲਰ ਕਿਹੜਾ ਆ ਉਹ ਇੱਕ ਵਾਰੀ ਦੱਸ ਦਿਓ, ਮੈਂਸ਼ਨ ਕਰ ਦਿਓ।
ਕਲਰ ਬਲੈਕ ਬਲੈਕ ਆ।
Black colour
ਆਪਣਾ ਕੰਟੈਕਟ ਨੰਬਰ ਵੀ ਕੋਈ ਦੇ ਦਿਓ, ਜੇ ਤੁਹਾਨੂੰ ਕੰਟੈਕਟ ਕਰਨਾ ਚਾਹਣ।
ਨਾ ਦੇ ਦਿੱਤਾ।
ਇਹਨਾਂ ਨੂੰ ਕੰਟੈਕਟ ਕਰਕੇ ਇਹਨਾਂ ਦਾ ਨੰਬਰ ਲਿਆ ਜਾਵੇ, ਤਾਂ ਕਿ ਜੇ ਕੱਲ੍ਹ ਉਹ ਇਹ ਮੇਰੇ ਵੱਲੋਂ ਮੈਂ ਇਨਾਮ ਦਊਂਗਾ ਜੀ ਜੇ ਇਹਨਾਂ ਨੂੰ ਫੋਨ ਦਿੰਦਾ ਬੰਦਾ 1100 ਰੁਪਏ ਦਾ, 1100 ਰੁਪਏ ਦਾ ਲੜੋਈਆ ਫਰਨੀਚਰ ਵੱਲੋਂ ਇਨਾਮ ਆ ਜੀ।
ਚਲੋ ਚਲੋ
ਮੇਰਾ ਕੰਟੈਕਟ ਨੰਬਰ ਹੈਗਾ 78140 78140 17585,
ਇੱਧਰ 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 ਜੀ, ਇੱਧਰ।
ਜੇ
78140।
17585।
ਕਿਸੇ ਭਰਾ ਨੇ ਬੇਈਮਾਨੀ ਨਾਲ ਚੁੱਕ ਲਿਆ, ਉਸ ਨੂੰ ਵਾਪਸ ਕੀਤਾ ਜਾਵੇ।
ਲੈ ਦੇਖੋ, ਗੱਲ ਹੀ ਨਿਬੇੜਤੀ ਉਹਨਾਂ ਨੇ, ਕਹਿੰਦੇ ਹਾਂ
ਮੈਂ ਜੀ ਇੱਥੇ ਲੜੋਈਆ ਫਰਨੀਚਰ ਵਾਲਾ ਕੰਟੈਕਟ ਕਰ ਲੈ, 1100 ਰੁਪਏ ਮੈਂ ਉਹਨੂੰ ਇਨਾਮ ਦਊਂਗਾ। ਔਰ ਉਹਦਾ ਕੋਈ ਆਪਾਂ ਉਹਨੂੰ ਦੱਸੂਗੇ ਨਹੀਂ ਵੀ ਕਿਹੜਾ ਵਾ, ਇਹਨਾਂ ਦੇ ਹੱਥ ਅਸੀਂ ਸਪੁਰਦ ਕਰ ਦੇਣਾ ਵਾ। ਮੇਰੀ ਬੇਨਤੀ ਹੈ ਜੀ, ਗਰੀਬ ਬੰਦੇ ਨੂੰ ਆਪਾਂ ਨਾ ਮਾਰੀਏ ਹੋਰ,
ਦੇਖੋ ਇਦਾਂ ਦੇ ਸ਼ਹਿਰ ਦੇ ਮੋਹਤਬਾਰ ਚਾਹੀਦੇ ਆ। ਦੇਖੋ ਇਹਨਾਂ ਦੀ ਪੀੜ ਇਹਨਾਂ ਨੇ ਸਮਝੀ ਆ। ਇਹ ਕਹਿੰਦੇ ਕਿ ਕਿਸੇ ਨੂੰ ਪਤਾ ਲੱਗਦਾ ਫੋਨ ਕਿੱਥੇ ਆ,
ਕਿਉਂਕਿ ਉਹਨਾਂ ਦਾ ਬਿਜ਼ਨਸ ਵਾ ਜੀ, ਉਹਦੇ ਵਿੱਚ ਕੰਟੈਕਟ ਨੰਬਰ ਆ, ਜਿਹੜਾ ਡਾਟਾ ਵਾ ਨਾ ਉਹ ਅਸਲੀ ਆ, ਫੋਨ ਦਾ ਮੁੱਲ ਨਹੀਂ ਹੈਗਾ।
ਡਾਟਾ ਸਾਰਾ।
ਅੱਜ ਦੀ ਡੇਟ 'ਚ ਜਿਹੜੇ ਇਹਨਾਂ ਦੇ ਕੰਟੈਕਟ ਵਾ, ਜਿਹੜੇ ਇਹਨਾਂ ਨੂੰ ਫੋਨ ਵਾਲੇ ਆ, ਇਹਨਾਂ ਦਾ ਲਾਸ ਹੋਣਾ ਵਾ, ਉਹ ਭਰਪਾਈ ਨਹੀਂ ਕਰ ਸਕਦਾ ਬੰਦਾ।
ਦੇਖੋ ਲੂਣਈਆ ਸਾਹਿਬ, ਗੱਲ ਪਤਾ ਕੀ ਆ, ਚਾਹੇ ਫੋਨ, ਚਾਹੇ ਗੱਡੀ, ਚਾਹੇ ਮੋਟਰਸਾਈਕਲ, ਚੋਰਾਂ ਨੇ ਤਾਂ ਆਪਣੇ ਇੱਕ ਡੰਗ ਦਾ ਨਸ਼ਾ ਦੇਖਣਾ। ਕਿਸੇ ਲਈ ਉਹ ਸਰਮਾਇਆ ਹੋ ਸਕਦਾ, ਉਹਨਾਂ ਲਈ ਇੱਕ ਡੰਗ ਦਾ ਨਸ਼ਾ।
ਹਾਂ, ਇਹ ਸਹੀ ਗੱਲ ਹੈ ਜੀ, ਬਿਲਕੁਲ ਸੂਰੀ ਸਾਹਿਬ ਤੁਸੀਂ ਗੱਲ ਕਹੀ, ਪਰ ਮੈਂ ਰਿਕੁਐਸਟ ਕਰਦਾ ਜੀ ਇਹਨਾਂ ਨਾਲ ਮੇਰੀ ਇਹਨਾਂ ਦੀ ਹੈਲਪ ਕਰਾਓ ਜੀ, ਇਨਾਮ ਮੈਂ ਦਿੰਦਾ ਜੀ ਤੁਹਾਨੂੰ।
ਜੀ। ਚਲੋ ਤੁਸੀਂ ਇੱਕ ਵਾਰੀ ਆਪਣਾ ਫੋਨ ਨੰਬਰ ਦੱਸ ਦਿਓ ਫਿਰ ਦੁਬਾਰਾ।
78140 17585 ਕੰਟੈਕਟ ਨੰਬਰ। ਤੇ ਜਿਹੜਾ ਚੱਲਦਾ ਸੀ ਫੋਨ, ਉਹਦਾ ਨੰਬਰ ਹੈਗਾ 79732 77567।
ਤੇ ਸ਼ਹਿਰ ਜੀ, ਚਲੋ
ਦੋ ਸਿੰਮਾਂ ਆ ਉਹ 'ਚ।
ਸ਼ਹਿਰ ਦੇ ਜਿੰਨੇ ਵੀ ਦੁਕਾਨਦਾਰ ਵੀਰ ਆ, ਸਾਨੂੰ ਪਤਾ ਤੁਸੀਂ ਬਹੁਤ ਅੱਛਾ ਕੰਮ ਕਰਦੇ ਹੋ, ਪਰ ਫਿਰ ਵੀ ਜੇ ਕੋਈ ਇਦਾਂ ਦਾ ਮਾੜਾ ਅਨਸਰ ਤੁਹਾਡੇ ਕੋਲ ਆਉਂਦਾ, ਫੋਨ ਵੇਚਣ ਆਉਂਦਾ, ਤਾਂ ਉਹਦਾ ਬਾਂਹ ਫੜ ਕੇ, ਜਿਹਦਾ ਹੱਥ ਫੜ ਕੇ ਉਹਨਾਂ ਨੂੰ ਉੱਥੇ ਬਿਠਾ ਲਿਓ, ਸਾਨੂੰ ਕਾਲ ਕਰ ਦਿਓ, ਅਸੀਂ ਮਿੰਟਾਂ ਸਕਿੰਟਾਂ 'ਚ ਪਹੁੰਚ ਜਾ ਕੇ ਤੇ ਉਹ ਇਨਾਮ ਤੁਹਾਨੂੰ ਵੀ ਦੇ
ਇਨਾਮ ਮੈਂ ਦਊਂਗਾ ਜੀ ਉਸ ਜਿਹੜੇ ਵੀ ਆਪਣੇ ਇਹ 'ਚ ਹੈਲਪ ਕਰੂਗੇ, ਜਾਂ ਜਿਨ੍ਹਾਂ ਨੇ ਚੱਕਿਆ ਉਹ ਆਪੇ ਹੀ ਫੜਾ ਜਾਣ, ਇਹਨਾਂ ਨੂੰ ਰੱਖ ਜਾਣ, ਸਾਨੂੰ ਅਸੀਂ ਆਪੇ ਉਹਨਾਂ ਨੂੰ ਪੈਸੇ ਦੇ ਦੂੰਗੇ ਜੀ।
ਜੀ।
ਹੋਰ ਦੱਸੋ।
ਚਲੋ ਤੋਬਾ ਕਰੋ ਇਸ ਕੰਮ ਤੋਂ, ਕਿਉਂਕਿ ਦੇਖੋ ਤੁਹਾਡੇ ਮਾੜੇ ਕੰਮ ਨਾਲ ਇੱਕ ਇਨਸਾਨ ਨੂੰ, ਜਿਹੜਾ ਸ਼ਰੀਫ ਇਨਸਾਨ ਹੈ, ਮਿਹਨਤੀ ਇਨਸਾਨ, ਉਹਨਾਂ ਨੂੰ ਧੱਕਾ ਵੱਜਦਾ, ਉਹਨਾਂ ਦਾ ਕੰਮ ਪਿੱਛੇ ਪੈਂਦਾ। ਸਮਾਂ ਕਿ ਹੁਣ ਸਾਰੀਆਂ ਡਿਲੀਵਰੀਆਂ ਦੇ ਕੇ ਸਾਰੀ ਖਰਾਬ ਹੋ ਗਈ ਨਾ, ਸਮਾਂ ਕਿ ਹੁਣ ਸਾਰੀਆਂ ਡਿਲੀਵਰੀਆਂ ਦੇ ਕੇ
ਮੇਰੀ ਦੁਕਾਨਦਾਰੀ ਸਾਰੀ ਉੱਤੇ ਹੀ ਆ। ਫੋਨ ਖੁੱਲ੍ਹਾ, ਸਾਡੀ ਦੁਕਾਨਦਾਰੀ ਚੱਲਦੀ ਆ, ਫੋਨ ਬੰਦ ਆ, ਸਾਡੀ ਦੁਕਾਨਦਾਰੀ ਬੰਦ।
ਆ ਸਾਡੀ ਦੁਕਾਨ ਵੀ ਆਹੀ ਆ, ਹਨਾ?
ਬਸ ਇਹੀ ਗੱਲ ਆ ਜੀ, ਇਹੀ ਗੱਲ ਆ ਜੀ।
ਠੀਕ ਨਹੀਂ ਮਤਲਬ
ਹੁਣ ਸਾਨੂੰ ਪਤਾ ਨਹੀਂ ਕਿਹਦਾ ਕਿਹਦਾ ਫੋਨ ਆਉਣਾ ਸੀਗਾ,
ਹਾਂ ਦੇਖੋ ਗਾਹਕੀ ਵੀ ਖਰਾਬ ਹੋਣੀ ਹੈ, ਠੀਕ ਹੈ।
ਗਾਹਕੀ ਵੀ ਖਰਾਬ ਹੋਣੀ ਆ ਔਰ ਲੋਕਾਂ ਨੇ ਖੱਜਲ ਖੁਆਰ ਹੋਣਾ ਆ।
ਨੰਬਰ ਚੱਲ ਜਾਣੇ ਜਿਹੜੇ ਉਹ ਮਿਲਣੇ ਨਹੀਂ ਸਾਨੂੰ।
ਹਾਂ, ਜਿਹੜਾ ਸਾਵੇਂ ਹੁਣ ਕੰਮ ਨਿਬੇੜ ਕੇ ਆਪਣੇ ਘਰ ਵੱਲ ਨੂੰ ਜਾਣਾ ਸੀ, ਹੁਣ ਤੁਸੀਂ ਥਾਂ ਥਾਂ ਤੇ ਭਟਕਦੇ ਪਏ ਆ।
ਬਿਲਕੁਲ ਜੀ, ਬਿਲਕੁਲ।
ਤਾਂ ਇਹ ਚੋਰਾਂ ਨੂੰ ਵੀ ਅਪੀਲ ਹੈ ਕਿ ਯਾਰ ਸੁਧਰੋ, ਕਿਹੜੇ ਕੰਮਾਂ 'ਚ ਪੈ ਗਏ ਤੁਸੀਂ? ਐ ਇੱਕ ਡੰਗ ਦਾ ਨਸ਼ਾ ਕਰਦੇ ਹੋ, ਉਸ ਤੋਂ ਬਾਅਦ ਛਿੱਤਰ ਖਾਂਦੇ ਹੋ, ਉਸ ਤੋਂ ਬਾਅਦ ਥਾਣਿਆਂ 'ਚ ਜਾਂਦੇ ਹੋ, ਕਾਹਨੂੰ ਗਰੀਬਾਂ ਨੂੰ ਤੰਗ ਕੀਤਾ ਤੁਸੀਂ? ਸੁਧਰੋ ਯਾਰ, ਸੁਧਰੋ। ਬਹੁਤ ਬਹੁਤ ਸ਼ੁਕਰੀਆ।